ਲਾਜਾ ਵਸਲਾ ਜਲਾ ਚੱਲੇ ਜੀ ਮਾਨਯੋਗ ਐਸਐਸਪੀ ਉਮੀਦ ਕੌਂਟਲ ਆਈਪੀਐਸ ਐਸਐਸਪੀ ਬਟੇਂਡਾ ਉਹਨਾਂ ਦੇ ਦਿਸ਼ਾ ਨਿਰਦੇਸ਼ ਥੇਟ ਐਸਐਫਪੀ ਬਟੇਂਡਾ ਪੁਲਿਸ ਦੀ ਟੀਮ ਹੈ ਜਿਹੜੀ ਉਹ ਵਕ ਵਕ ਸਮੇਂ ਤੇ ਸੀਕ੍ਰੀਟ ਇਨਫੋਰਮੇਸ਼ਨ ਦੇ ਅਦਰਵਾਇਜ਼ ਵੀ ਚੈਕਿੰਗ ਵੀ ਕਰਦੀ ਹੈ ਤੇ ਉਸ ਸਮੇਂ ਥਾਣਾ ਸਿਵਲ ਲਾਈਨ ਦੀ ਟੀਮ ਨੂੰ ਤੇ ਪੀਸੀਆਰ ਦੀ ਟੀਮ ਨੂੰ ਇੱਕ ਵੱਡੀ ਸਫਲਤਾ ਮਿਲੀ ਜਦੋਂ ਟੀਮ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਦੋ ਵਿਅਕਤੀ ਨੇ ਗੁਸੇਵਕ ਸੇ ਕਿ ਸੁਖਵੀਰ ਸਿੰਘ ਹੈ ਜਿੰਨਾਂ ਕੋਲੋਂ ਅਗਰ ਰੇਡ ਕੀਤੀ ਜਾਵੇ ਤਾਂ ਚੋਰੀ ਦਾ ਮੋਟਰਸਾਈਕਲ ਵਗੈਰਾ ਬਰਾਮਦ ਹੋ ਸਕਦਾ ਕਿਉਂਕਿ ਆ ਤੇ ਜਿਸ ਦੇ ਕਾਰਵਾਈ ਕਰਦੇ ਹੋਏ ਤੁਰੰਤ ਥਾਣਾ ਸਿਵਲ ਲਾਈਨ ਵਿਖੇ ਮੁਕਦਮਾ ਦਰਜ ਕੀਤਾ ਗਿਆ ਜੀ ਮੁਕਦਮਾ ਦਰਜ ਕਰਕੇ ਦੋਨੋਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਫਿਰ ਡਿਊਰਿੰਗ ਇਨਵੈਸਟੀਗੇਸ਼ਨ ਇਹਦੇ ਵਿੱਚ ਦੋਨੋਂ ਦੋਸ਼ੀਆਂ ਤੋਂ ਜਿਹੜੇ ਹੁਣ ਤੱਕ ਕੁੱਲ 11 ਮੋਟਰਸਾਈਕਲ ਬਰਾਮਦ ਕੀਤੇ ਗਏ ਹਾਂ ਹਾਂਜੀ ਜਿਹੜਾ ਇਹਨਾਂ ਜੋ ਦੋਸ਼ੀ ਗੁਸੇਵਕ ਸਿੰਘ ਹੈਗਾ ਜੀ ਇਸ ਤੇ ਜੋ ਹੁਣ ਹੁਣ ਤੱਕ ਪ੍ਰੀਲਿਮਿਨਰੀ ਫਾਈਂਡਿੰਗ ਸਾਹਮਣੇ ਆਇਆ ਵੀ ਇਸ ਤੇ ਕੁੱਲ 6 ਮੁਕਦਮੇ ਦਰਜ ਨੇ ਤੇ ਮੋਟਰਸਾਈਕਲ ਜਿਹੜੇ ਮੁਕਦਮੇ ਹਨ ਜੋ ਆਕਸਾਈਜ਼ ਦੇ ਐਨਡੀਪੀਐਸ ਦੇ ਜਾਂ ਚੋਰੀ ਦੇ ਇਦਾਂ ਦੇ ਹੀ ਮਕਦਮੇ ਦੱਸ ਰਹੇ ਜੀ ਕਿ ਕਿਹੜੀ ਕੰਪਨੀ ਚੋਰੀ ਕਰੇ ਇਹਨਾਂ ਨੇ ਜਿਹੜੇ ਇਹ ਬਠਿੰਡੇ ਸ਼ਹਿਰ ਤੋਂ ਜਨਰਲੀ ਇਹ ਕੋਟਲੀਆ ਬੰਦੂ ਦੇ ਰਹਿਣ ਵਾਲੇ ਹੈਗੇ ਨੇ ਜੀ ਇੱਥੇ ਜੋ ਬਠਿੰਡੇ ਆਉਂਦੇ ਸੀ ਸ਼ਹਿਰ ਤੋਂ ਹੀ ਵਕ ਵਕ ਜਗਾਵਾਂ ਤੋਂ ਇਹਨਾਂ ਨੇ ਚੋਰੀ ਦਿੱਤੇ ਰਗੇ ਨੇ ਮੋਟਰਸਾਈਕਲ ਤੇ ਉਸ ਦਿਨ ਵੀ ਇਹਨਾਂ ਨੇ ਇਹਨਾਂ ਦੀ ਪਲਾਨਿੰਗ ਕੀਤੀ ਸੀ ਕਿ ਮੋਟਰਸਾਈਕਲ ਜਿਵੇਂ ਇਕੱਠੇ ਕਰਕੇ ਤੇ ਅੱਗੇ ਜਿੱਦਾਂ ਕਿ ਛੱਡੇ ਸੇਲ ਹੈ ਇਹਨਾਂ ਦਾ ਇਹ ਪਲਾਨ ਸੀ ਵੀ ਉਸ ਦਿਨ ਉਹ ਵੇਚ ਦੇਣਗੇ ਬਟ ਉਸ ਤੋਂ ਪਹਿਲਾਂ ਹੀ ਇੰਸਪੈਕਟਰ ਰਜੋਸ਼ ਸਿੰਘ ਥਾਣਾ ਐਸਐਚਓ ਸਿਵਲ ਲਾਈਨ ਤੇ ਪੀਐਸਆਈ ਸੰਜੀਵ ਜਾਤਪੀ ਸੀ ਇਹਨਾਂ ਦੀ ਟੀਮ ਵੱਲੋਂ ਕਾਫੀ ਮਿਹਨਤ ਨਾਲ ਕੰਮ ਕਰਦੇ ਹੋਏ ਇਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਤੇ ਟੋਟਲ 11 ਮੋਟਰਸਾਈਕਲ ਦੇ ਕਵਰ ਸੀ ਕਵਰ ਫ੍ਰੇਮ ਹੋ ਸਕਦੀ ਹੈ ਹਾਂਜੀ ਇਹ ਮੋਟਰਸਾਈਕਲ ਕਿਤੋਂ ਕਵਰ ਫ੍ਰਾਈ ਇਹ ਜਿਵੇਂ ਜ ਇਹਨਾਂ ਨੇ ਵੱਖ-ਵੱਖ ਥਕਾਣੇ ਸੀਗੇ ਜੀ ਕਿਤੇ ਕੋਈ ਭਾਗੂ ਰੋਡ ਤੇ ਖੜਾ ਕਰ ਦਿੰਦਾ ਸੀ ਜਾਂ ਕੋਈ ਸੁੰਨੀ ਜਗ੍ਹਾ ਤੇ ਖੜਾ ਕਰ ਦਿੰਦੇ ਸੀਗੇ ਤੇ ਉਦਾਂ ਹੀ ਇਹਨਾਂ ਜੋ-ਜੋ ਇਹਨਾਂ ਨੇ ਜਿੱਦਾਂ ਜਿੱਦਾਂ ਇਨਫੋਰਮੇਸ਼ਨ ਦਿੱਤੀ ਸੀ ਸ਼ਹਿਰ ਦੇ ਏਰੀਏ ਤੋਂ ਹੀ ਆਸ-ਪਾਸੋਂ ਹਾਂਜੀ ਇਹਨਾਂ ਦਾ ਮਾਡਲ ਸਪਰਿੰਟੀ ਜਿਹੜਾ ਹੈਗਾ ਕਿ ਜਨਰਲੀ ਇਹ ਟਾਰਗੇਟ ਕਰਦੇ ਸੀ ਜਿਹੜੇ ਪੁਰਾਣੇ ਮੋਟਰਸਾਈਕਲ ਹੁੰਦੇ ਨੇ ਕੋਈ ਸਪਲੈਂਡਰ ਹੋ ਗਿਆ ਪਲੈਟੀਨਾ ਹੋ ਗਿਆ ਜਿਹੜੇ ਥੋੜੇ ਜਿਹਾ ਪੁਰਾਣੇ ਹੋ ਜਾਂਦੇ ਨੇ ਕਿਉਂਕਿ ਇਹਨਾਂ ਕੋਲੇ ਚਾਬੀਆਂ ਹੁੰਦੀਆਂ ਤੇ ਜੋ ਕਿ ਜਨਰਲੀ ਇਹ ਦੇਖਣ ਦੇ ਵਿੱਚ ਆਇਆ ਕਿ ਉਹ ਚਾਬੀ ਤਕਰੀਬਨ ਹਰੇਕ ਪੁਰਾਣੇ ਮੋਟਰਸਾਈਕਲ ਨੂੰ ਲੱਗ ਜਾਂਦੀ ਹੈ ਜੀ ਤੇ ਜਿਵੇਂ ਕੋਈ ਕਿਸੇ ਨੇ ਆਉਣਾ ਹੈ ਇੱਥੇ ਤੇ ਆਪਾਂ ਪ੍ਰੋ ਸੈਲਫ ਲਾ ਕੇ ਤੇ ਮੋਟਰਸਾਈਕਲ ਸਟਾਰਟ ਕਰਕੇ ਲੈ ਜੀ ਜਿਸਨੇ ਚੈਨੇਸੀਦਰ ਉਹ ਸੰਪਰਕ ਜਾਈਗਾ ਤੇ ਕੌਣ ਹੁੰਦਾ ਜਿਹਨੂੰ ਵੇਚਣ ਦੀ ਪਤਾ ਬਿਲਕੁਲ ਉਸ ਉਸ ਐਂਗਲ ਤੇ ਅਸੀਂ ਤਾਂ ਹੁਣ ਅਸੀਂ ਇਹਦੇ ਵਿੱਚ ਅੱਗੇ ਦਾ ਫਾਰਵਰਡ ਲਿੰਕ ਹੈ ਜਿਹੜਾ ਡੂਰਿੰਗ ਇਨਵੈਸਟੀਗੇਸ਼ਨ ਅਸੀਂ ਬਿਲਕੁਲ ਕਲੀਅਰ ਕਰਾਂਗੇ ਵੀ ਇਹ ਜੇਕਰ ਉਧਾਂ ਦੀ ਕਿਹੜੀ ਵੀ ਸ਼ਮੂਲੀਅਤ ਸਾਹਮਣੇ ਆਦੀ ਉਹਨੂੰ ਵੀ ਇਸ ਮੁਕਦਮੇ ਨਾਲ ਅਪਰੀਟ ਕੀਤਾ ਜਾਵੇ ਸਾਰੇ ਡੇਟਾ ਦੇ ਮੋਟਰਸਾਈਕਲ ਦੇਖੋ ਜੀ ਇਹਨੇ ਵੱਖ-ਵੱਖ ਹੈ ਬਟ ਮੋਸਟਲੀ ਜਿਹੜੇ ਮੋਟਰਸਾਈਕਲ ਨੇ ਰੀਸੈਂਟ ਸਮੇਂ ਦੇ ਹੈਗੇ ਨੇ ਜੀ ਕਿਉਂਕਿ ਇਦਾਂ ਕਿਉਂਕਿ ਜਨਰਲ ਜੋ ਪ੍ਰੀਲਿਮਨਰੀ ਅਜੇ ਤੱਕ ਸਾਹਮਣੇ ਆਇਆ ਇਹਨਾਂ ਦਾ ਬੋਡਰ ਤੋਂ ਪਰੇਂਡ ਹੀ ਇਹੀ ਰਹਿੰਦਾ ਹੈਗਾ ਕਿ ਜਿਵੇਂ ਮੋਟਰਸਾਈਕਲ ਚੋਰੀ ਕੀਤੀ ਪੰਜ ਇਕੱਠੇ ਹੋ ਗਏ ਉਹ ਸੇਲ ਕਰ ਦਿੰਦੇ ਸੀਗੇ ਸਰ ਜੇ ਵੀ ਸੰਦੇ ਸੇਲ ਲੱਗਦੀ ਹੈ ਉਹਦੇ ਦਾਪ ਨੇ ਚੈੱਕ ਆ ਕਰਨਾ ਚਾਹੀਦੀ ਉਹ ਤਾਂ ਆਮ ਤੌਰ ਤੇ ਚੋਰ ਫੜੇ ਜਾਂਦੇ ਨੇ ਨਹੀਂ ਬਿਲਕੁਲ ਬਿਲਕੁਲ ਸਾਡੇ ਹੁਣ ਇਸ ਮਕਦਮੇ ਦੇ ਵਿੱਚ ਵੀ ਇਸ ਧਿਆਨ ਦੇ ਵਿੱਚ ਆਇਆ ਹੈਗਾ ਜੀ ਤੇ ਇਸ ਚੀਜ਼ ਨੂੰ ਅਸੀਂ ਹੁਣ ਬਹੁਤ ਅੱਗੇ ਤੋਂ ਵੀ ਧਿਆਨ ਰੱਖਾਂਗੇ ਨੂੰ ਜਿੱਦਾਂ ਹੁਣ ਇਹ ਦੋ ਜਣੇ ਹੈਗੇ ਜਿਹਨਾਂ ਦੇ 6 ਮੁਕੱਦਮੇ ਦਰਦ ਨੇ ਜਿਹੜੇ ਵਾਰ-ਵਾਰ ਜੁਰਮ ਕਰਨ ਦੇ ਆਦੀ ਨੇ ਧਾਰਾ 111 112 ਬੀਐਨਐਸ ਹੈਗਾ ਉਹਨਾਂ ਦਾ ਇਹਦੀ ਕਾਫੀ ਸਟ੍ਰਿੰਜੈਂਟ ਪ੍ਰੋਵੀਜ਼ਨ ਹੋ ਜਾਂਦੇ ਉਮਰ ਕੈਦ ਤੱਕ ਦੀ ਸਜ਼ਾ ਹੈਗੀ ਅਸੀਂ ਉਹ ਸਾਰੇ ਪ੍ਰੋਵੀਜ਼ਨ ਇਹਨਾਂ ਦੇ ਖਿਲਾਫ ਬਿਲਕੁਲ ਯੂਜ਼ ਕਰਾਂ ਸਾਰੇ ਜਿਹੜੀ ਅਗੀਆਂ ਚਸ਼ੀ ਤਸਵੀਰ ਤੋਂ ਉੱਥੇ ਮੋਟਰਸਾਈਕਲ ਦੇਖੋ ਆਲ ਦੇ ਘਰੇ ਵੀ ਲੈ ਜਾਂਦੇ ਸੀਗੇ ਕਿਉਂਕਿ ਮੂਵਮੈਂਟ ਅਸਤੇ ਵੀ ਯੂਜ਼ ਕਰਦੇ ਸੀਗੇ ਜਾਂ ਇਹਨਾਂ ਦੇ ਕਈ ਜਗ੍ਹਾ ਸ਼ਹਿਰ ਦੇ ਵਿੱਚ ਕੋਈ ਸੁੰਨੀ ਜਗ੍ਹਾ ਹੁੰਦੀ ਉੱਥੇ ਵੀ ਖੜਾ ਕਰ ਜਾਂਦੇ ਸੀਗੇ ਤਾਂ ਥੋੜੇ ਦਿਨਾਂ ਦੇ ਵਿੱਚ ਇਹਨਾਂ ਦਾ ਇਹੀ ਟਾਰਗੇਟ ਹੁੰਦਾ ਸੀਗਾ ਵੀ ਥੋੜੇ ਜਿਹਾ ਮੋਟਰਸਾਈਕਲ ਚੋਰੀ ਹੋਏ ਤੋਂ ਦੂਬਾਰ ਆਪਣਾ ਵੇਚ ਦੇਣਾ ਸਰ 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 ਕਿਡੇ ਆਪਣੇ ਬੱਸ ਸਟੈਂਡ ਦੇ ਲੱਗ ਕੇ ਪ੍ਰਾਈਵੇਟ ਜਿਹੜੇ ਸਟੈਂਡ ਬਣੇ ਹੋਏ ਨੇ ਜਾਂ ਹੋਸਟਲ ਸਟੈਂਡ ਹੁੰਦਾ ਆਮ ਤੌਰ ਤੇ ਕੋਸਟਲ ਦੋ ਦੋ ਮਹੀਨੇ ਤੋਂ ਖੜੇ ਹੋਏ ਰਹੇਗੇ ਹੋਣ ਵਾਲੀ ਕਿਉਂ ਵੀ ਅਸੀਂ ਦੇਖੋ ਅਸੀਂ ਨਾ ਵੱਖ-ਵੱਖ ਸਮੇਂ ਤੇ ਤੁਹਾਡੇ ਵੀ ਸਾਰੇ ਧਿਆਨ ਸਾਡੇ ਕਾਸ ਆਪਰੇਸ਼ਨ ਚੱਲਦੇ ਨੇ ਸਰਚ ਆਪਰੇਸ਼ਨ ਚੱਲਦੇ ਨੇ ਉਦੋਂ ਜਿਹੜੇ ਅਸੀਂ ਬਸ ਸਟੈਂਡ ਦੇ ਪ੍ਰਾਈਵੇਟ ਸਟੈਂਡ ਹੁੰਦੇ ਨੇ ਚੈਕਿੰਗ ਕਰਦੇ ਆ ਉਹਦੇ ਵਿੱਚ ਜਨਰਲੀ ਅਸੀਂ ਇਹ ਇਨਸ਼ੋਰ ਕਰਦੇ ਆ ਵੀ ਜਿਹੜਾ ਮੋਟਰਸਾਈਕਲ ਉੱਥੇ ਖੜਾ ਹੁੰਦਾ ਤਾਂ ਜੋ ਉੱਥੇ ਟਿਕਟ ਪਰਚੀ ਕੱਢਦੇ ਆ ਉਹ ਚਲੋ ਟਿਕਟ ਹੋ ਗਈ ਚਲੋ ਜੇ ਤਾਂ ਪਰਚੀ ਹੈਗੀ ਉਸ ਨੰਬਰ ਦਾ ਨੋਟ ਆ ਫਿਰ ਤਾਂ ਐਕਸੈਪਰੇਟ ਇਸ਼ੂ ਆ ਬਟ ਅਗਰ ਕੋਈ ਇਦਾਂ ਦਾ ਕੋਈ ਉਹਨਾਂ ਕੋਲ ਨਾ ਹੋਵੇ ਤੇ ਲਵਾਰਸ ਮੋਟਰਸਾਈਕਲ ਖੜਾ ਹੋਵੇ ਤਾਂ ਉਹਦੇ ਅਸੀਂ ਉਹਨੂੰ 102 ਤੈਸ ਤੋਂ ਕਬਜ਼ੇ ਲੈ ਜਾਂ ਵੀ ਉਹ ਮੈਂ ਉਹ ਹੀ ਤੋਂ ਦੱਸੀ ਜਾਂਦਾ ਨਾ ਦੇਖੋ ਅਗਰ ਕੋਈ ਇੱਕ ਬੰਦਾ ਮੋਟਰਸਾਈਕਲ ਆਪਣਾ ਖੜਾ ਕਰ ਗਿਆ ਜੀ ਤਾਂ ਉਹਨੇ ਉਦਾਂ ਦੀ ਕੋਈ ਪਰਚੀ ਲੈ ਗਿਆ ਤਾਂ ਉਹਨੇ ਰੈੱਡ ਪੇ ਕਰਨਾ ਹੈਗਾ ਉਹਦੇ ਵਿੱਚ ਇਦਾਂ ਨਹੀਂ ਹਾਂ ਅਗਰ ਕੋਈ ਸਾਡੇ ਧਿਆਨ ਚ ਆਉਂਦਾ ਕਿ ਚੋਰੀ ਦਾ ਹੈ ਜਾਂ ਲਵਾਰਸਾ ਫਿਰ ਅਸੀਂ ਜ਼ਰੂਰ ਕਾਰਵਾਈ ਕਰਾਂ ਇਕ ਸਰ ਲਿਸ਼ਾ ਵਜਿਹਾ ਨਹੀਂ ਕਰਦੇ ਦੇਖੋ ਇਹਨਾਂ ਦੇ ਅਗਰ ਪ੍ਰੀਲਿਮినਰੀ ਜੋ ਚੀਜ਼ ਸਾਹਮਣੇ ਆਈ ਹੈ ਐਨਡੀਪੀਐਸ ਦਾ ਇੱਕ ਮੁਕੱਦਮਾ ਦਰਜ ਹੈ ਜੀ ਇੱਕ ਅਕਸਾਈ ਸੈਕਟਰ ਦਾ ਮੁਕੱਦਮਾ ਵੀ ਦਰਜ ਹੈ ਤਾਂ ਆਪਾਂ ਪ੍ਰੀਲਿਮినਰੀ ਕਹਿ ਸਕਦੇ ਹਾਂ ਵੀ ਇਦਾਂ ਦੀ ਐਕਟੀਵਿਟੀ ਚ ਵੀ ਇਨਵੋਲ ਰਹਿੰਦੇ ਆ ਬਾਕੀ ਫਿਰ ਵੀ ਅਸੀਂ ਅੱਗੇ ਤਫ਼ਤੀ ਦੇਖੋ ਬੋਰਡ ਪ੍ਰੀਲੰਬਰ ਤੇ ਹੀ ਸਮਝ ਆਇਆ ਕਿ ਥੋੜੇ ਥੋੜੇ ਪੈਸੇ ਪਿੱਛੇ ਇਹ ਵੇਚ ਦਿੰਦੇ ਆ ਕਿ ਇਦਾਂ ਤਾਂ ਹੈ ਨਹੀਂਗਾ ਕਿ ਮੋਟਰਸਾਈਕਲ ਬਹੁਤ ਮਹਿੰਗਾ ਵੇਚਦੇ ਸੀਗੇ ਥੋੜੇ ਥੋੜੇ ਪੈਸਿਆਂ ਦੇ ਵੇਚ ਦਿੰਦੇ ਸੀ ਆਪ ਦਾ ਰੁਟੀਨ ਦਾ ਖਰਚਾ ਜਾਂ ਉਦਾਂ ਹੀ ਆ ਕੋਈ ਉਦਾਂ ਕੋਈ ਪੱਟੀਆਂ ਜਿਹਾ ਹਾਂਜੀ ਉਹ ਅਸੀਂ ਕਲੀਅਰ ਕਰ ਰਹੇ ਆ ਜੀ ਕਿਉਂਕਿ ਹੁਣ ਵੀ ਇਹਨਾਂ ਨੇ ਵੇਚਨੇ ਸੀ ਹੁਣ ਵੀ ਜਿੱਥੇ ਵੇਚਨੇ ਆ ਜਾਂ ਪਹਿਲਾਂ ਅਗਰ ਚੋਰੀਆਂ ਸੀ ਉਹ ਕਿੱਥੇ ਆ ਕਿਉਂਕਿ ਕੋਸ਼ਤਾ ਪ੍ਰਾਣੀ ਮਕਦਮੇ ਚ ਇਹਨਾਂ ਦਾ ਕਲੀਅਰ ਹੋਇਆ ਹੋਇਆ ਜੀ ਬਾਕੀ ਐਸਟੀਵੀ ਅਸੀਂ ਕਲੀਅਰ ਕਰਾਂਗੇ ਵੀ ਇਹਦਾ ਫਾਰਵਰਡ ਲਿੰਕੇਜ ਕੀ ਸੀ ਤੇ ਉਸਤੇ ਬੰਦ ਕਾਰਵਾਈ ਕਰਾਂ ਸਰ ਜੀ 11 ਵਟਸਟ ਮਿਲੇ ਇੱਕੋ ਜਵਤ ਮਿਲੇ ਕਿ ਲੱਗ ਰਿਹਾ ਨਹੀਂ ਨਹੀਂ ਵੱਖ ਵੱਖ ਜਗ੍ਹਾ ਤੋਂ ਮਿਲਦੇ ਨੇ ਵੱਖ ਵੱਖ ਜਗ੍ਹਾ ਤੋਂ ਆਹਨ ਲੋਕੋ ਬੰਦੇ ਨਹੀਂ ਕੋ ਤਵਾੜੀਆਂ ਦੀਆਂ ਤੋੜ-ਫੋੜਾਂ ਸਟਰੀ ਦੋਨੋ ਚੀਜ਼ਾਂ ਹੀ ਹੈਗੀਆਂ ਜੀ ਜਿਹੜੀਆਂ ਕਈ ਵਾਰ ਕੀ ਹੁੰਦਾ ਕਿ ਕਿਸੇ ਬੰਦੇ ਨੂੰ ਲੋਡ ਹੁੰਦੀ ਹੈ ਜੀ ਸਾਡੀ ਪਬਲਿਕ ਨੂੰ ਵੀ ਇਹੀ ਅਪੀਲ ਹੈਗੀ ਹੈ ਕਿ ਜਦੋਂ ਵੀ ਅਸੀਂ ਕੋਈ ਵੀਕਲ ਵਗੈਰਾ ਖਰੀਦੇ ਹੈਗੀਆਂ ਉਹਦੇ ਡਾਕੂਮੈਂਟਸ ਬਕਾਇਦਾ ਚੈੱਕ ਕੀਤੇ ਜਾਣ ਕਿਉ ਵਹਿਕਲ ਲੈਣਾ ਵੀ ਉਹ ਵੀ ਆਪਣੇ ਆਪ 'ਚ ਇੱਕ ਜੁਰਮ ਹੈਗਾ ਤਾਂ ਇਹਨਾਂ ਦੇ ਦੋਨੋਂ ਤਰੀਕੇ ਰਹਿੰਦੇ ਸੀ ਕਈ ਵਾਰ ਇਹ ਕਵਾੜੀਆਂ ਨੂੰ ਵੀ ਵੇਚ ਦਿੰਦੇ ਸੀ ਕਿ ਅਸੀਂ ਉੱਥੇ ਵੀ ਸਾਡੀ ਚੈਕਿੰਗ ਚੱਲਦੀ ਰਹਿੰਦੀ ਹੈ ਤੇ ਇਸ ਤੋਂ ਇਲਾਵਾ ਵੀ ਮੀਡੀਆ ਰਾਹੀਂ ਮੇਰੀ ਪਬਲਿਕ ਨੂੰ ਇੱਕ ਅਪੀਲ ਹੈ ਜੀ ਕਿਉਂਕਿ ਜਿਹੜੇ ਹੁਣ ਪੁਰਾਣੇ ਮੋਟਰਸਾਈਕਲ ਨੇ ਸਪਲੈਂਡਰ ਹੋ ਗਿਆ ਹੂਰ ਹੋ ਗਿਆ ਬਹੁਤ ਜਲਦੀ ਲੋਕ ਖੁੱਲ ਜਾਂਦੇ ਨੇ ਤੇ ਇਹੀ ਹੈ ਸਾਡੀ ਰਿਕਵੈਸਟ ਹੈ ਵੀ ਇੱਕ ਐਡੀਸ਼ਨਲ ਲੋਕ ਹੁੰਦਾ ਕਈ ਵਾਰ ਅਸੀਂ ਦੇਖਦੇ ਹਾਂ ਵੀ ਟਾਇਰ ਨੂੰ ਲੋਕ ਲੱਗਿਆ ਹੁੰਦਾ ਤਾਂ ਉਹਦੇ ਨਾਲ ਚੋਰੀ ਹੋਣ ਦੀ ਜਿਹੜੀ ਸੰਭਾਵਨਾ ਹੈਗੀ ਉਹ ਤਾਂ ਪ੍ਰਾਈਵੇਟ ਅਸਪੈਕਟ ਬਹੁਤ ਵੱਧ ਜਾਂਦਾ ਚੋਰੀ ਹੋਣ ਦੀ ਸੰਭਾਵਨਾ ਘਟ ਜਾਂਦੀ ਹੈ ਤੇ ਇਸ ਤਰੀਕੇ ਦਾ ਕਿ ਲੌਕ ਯੂਟ ਤੇ ਜਿਹੜੀਆਂ ਡੈਜ਼ਿਗਨੇਟਿਡ ਪਾਰਕਿੰਗਸ ਨੇ ਉਥੇ ਜਨਰਲੀ ਮੋਟਰਸਾਈਕਲ ਲਾਇਆ ਜਾਵੇ ਤਾਂ ਜੋ ਜਿਹੜੀ ਚੋਰੀ ਹੁੰਦੀ ਹੈ ਹੈ ਘੱਟ ਤੋਂ ਘੱਟ ਘਟਨਾਵਾਂ ਹੋ ਸਕੇ ਸਰ